ਜਾਂਦੀ ਆ। ਹੋਣਾ ਕੀ ਆ, ਇਹਨੂੰ ਬੀ ਲੈਣ ਘਲਾਇਆ ਤਰਸਿੱਕੇ ਤੇ ਘਰ ਆਇਆ ਤੇ ਹਿਸਾਬ ਨਹੀਂ ਰਲਿਆ ਇਹਦਾ। ਆਂਦਾ ਇਹ ਮੈਂ ਪੈਂਚਰ ਲਵਾ ਲਿਆ ਸਾਈਕਲ ਨੂੰ। ਅਸੀਂ ਦੋਵੇਂ ਟੂਪਾਂ ਬਾਹਰ ਕੱਢ ਕੇ ਵੇਖਿਆ, ਕੋਈ ਪੈਂਚਰ ਨਹੀਂ ਨਿਕਲਿਆ। ਬਾਅਦ ਚ ਪਤਾ ਲੱਗਾ ਵੀ ਇਹ ਕਿਸੇ ਦੀ ਚੁੱਕਣਾ ਚ ਆ ਕੇ ਉੱਥੋਂ ਲਿਮਕਾ ਪੀ ਆਇਆ ਵਾ।
ਤੇ ਫਿਰ ਕੀ ਆ, ਲਿਮਕਾ ਪੀ ਆਇਆ ਤੇ ਭਜਾ ਭਜਾ ਤੂੰ ਲਿਮਕਾ ਕੱਢਣ ਡਏ ਜੇ ਉਹਦਾ।
ਬੱਲੇ ਓ ਤੇਰੇ, ਅੱਜ ਇਹਨੇ ਛੋਟੀ ਬੋਤਲ ਪੀਤੀ, ਕੱਲ੍ਹ ਨੂੰ ਵੱਡੀ ਪੀ ਲੂਗਾ। ਇਦਾਂ ਤਾਂ ਲੈ ਲਈਆਂ ਕੰਬਾਈਨਾਂ ਅਸੀਂ। ਇਹਦੇ ਕੋਲ 10 ਦਿਨ ਜੇਰਾ ਨਹੀਂ ਹੋਇਆ, ਇਹਦੇ ਮਾਮੇ ਦੇ ਮੁੰਡੇ ਦਾ ਵਿਆਹ ਆ, ਅੱਜ ਇਹ ਜੇ ਕਾਰਡ ਦੇਣ ਆਏ, ਪੂਰੀ ਰੱਜ ਕੇ ਸੇਵਾ ਕੀਤੀ ਉਹਨਾਂ ਦੀ, ਉਹਨਾਂ ਇਹਨੂੰ ਡੱਕਣਾ ਸੀ?
ਨਾਲੇ ਭਾਜੀ, ਅੱਜ ਕੱਲ੍ਹ ਦੇ ਜਵਾਕ ਆ ਨਾ ਜਿਹੜੇ, ਇਹ ਸਮਝਦੇ ਆ ਵੀ ਇਹਨਾਂ ਨੇ ਸਾਨੂੰ ਜੰਮਿਆ, ਨਾ ਕਿ ਅਸੀਂ ਇਹਨਾਂ ਨੂੰ ਜੰਮਿਆ। ਆਹ ਨਹੁੰਆਂ 'ਚ ਹਜੇ ਤੱਕ ਇਹਨਾਂ ਦਾ ਗੰਦ ਨਹੀਂ ਨਿਕਲਿਆ।
ਆਹੋ। ਓ ਤੇਰਾ ਬੇੜਾ ਬਹਿ ਜੇ ਤੇਰਾ, ਤੂੰ ਇੰਨੇ ਸਾਲ ਸਾਨੂੰ ਓਦਾਂ ਹੀ ਰੋਟੀ ਪਾਣੀ ਖਵਾਈ ਗਈ ਆਂ।
ਓ ਹਾਏ ਹਾਏ, ਗੱਲਾਂ ਹੀ ਬਣੀਆਂ ਨੇ।
ਤੇਰੀਆਂ ਗੱਲਾਂ ਬਣੀਆਂ, ਘਰ ਤਰੀ ਬਣੀ ਆ। ਉਹ ਤੂੰ ਤੇ ਸਾਰਾ ਹੀ ਮਜ਼ਾ ਮਾਰਤਾ ਈ ਓ।
ਓ ਤੂੰ ਤੇ, ਓ ਹਾਏ ਹਾਏ, ਮੈਂ ਸਵਾਹ ਨਾਲ ਭਾਂਡੇ ਧੋਨੀ ਆ ਇਹ।